ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Truthway News ਚੈਨਲ। ਅੱਜ ਆਰਿਆ ਗਰਲਸ ਸੀਨੀਅਰ ਸੈਕੰਡਰੀ ਸਕੂਲ ਵਿੱਚ Bathinda ਵਿੱਚ ਸਮਰਾਟ ਜਾਦੂਗਰ ਨਰਿੰਦਰ ਕੁਮਾਰ ਨੇ ਆਪਣੀ ਕਲਾ ਦਾ ਪ੍ਰਦਰਸ਼ਨ ਕਰਕੇ ਸਕੂਲੀ ਬੱਚਿਆਂ ਨੂੰ ਜਾਦੂਈ ਸ਼ੋਅ ਦਿਖਾਇਆ। ਬੱਚਿਆਂ ਤੇ ਸਕੂਲ ਅਧਿਆਪਕਾਂ ਨੇ ਜਾਦੂਈ ਸ਼ੋਅ ਦਾ ਖੂਬ ਆਨੰਦ ਮਾਣਿਆ। ਇਹ ਜਾਦੂਗਰ ਸ਼ੋਅ ਰੈੱਡ ਕਰਾਸ ਦੀ ਸਹਾਇਤਾ ਲਈ ਡਿਪਟੀ ਕਮਿਸ਼ਨਰ Bathinda ਦੇ ਆਦੇਸ਼ ਤੇ ਦਿਖਾਇਆ ਗਿਆ। ਜਾਦੂਗਰ ਨੇ ਬੱਚਿਆਂ ਨੂੰ ਮੋਬਾਈਲ ਤੋਂ ਦੂਰ ਰਹਿਣ, ਨਸ਼ੇ ਤੋਂ ਦੂਰ ਰਹਿਣ ਅਤੇ ਅਣਜਾਣ ਬੰਦੇ ਤੋਂ ਕੋਈ ਚੀਜ਼ ਲੈ ਕੇ ਨਾ ਖਾਣ ਦੀ ਨਸੀਹਤ ਦਿੱਤੀ। ਇਸ ਨਸੀਹਤ ਨੂੰ ਸੁਣ ਕੇ ਬੱਚਿਆਂ ਨੇ ਉਸ ਤੇ ਅਮਲ ਕਰਨ ਦੀ ਹਾਮੀ ਭਰੀ। ਇਸ ਪ੍ਰੋਗਰਾਮ ਵਿੱਚ Truthway ਨਿਊਜ਼ਪੇਪਰ ਦੇ ਸੰਪਾਦਕ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ। ਆਓ ਦੇਖਦੇ ਹਾਂ Truthway ਦੀ ਖਾਸ ਰਿਪੋਰਟ।
ਅ, ਸਭ ਤੋਂ ਪਹਿਲਾਂ ਤਾਂ ਮੈਂ Truthway ਪੱਤਰਕਾਰ ਜੋ ਆ ਸਾਡੇ ਵਿੱਚ ਮੌਜੂਦ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਅੱਜ ਆਰੀਆ ਗਰਲ ਕੰਨਿਆ ਇੰਟਰ ਕਾਲਜ ਦੇ ਵਿੱਚ ਸਾਡਾ ਪ੍ਰੋਗਰਾਮ ਸੀ ਮੈਜਿਕ ਸ਼ੋਅ ਦਾ। ਬੱਚਿਆਂ ਨੂੰ ਅਸੀਂ ਜਾਦੂ ਦੇ ਨਾਲ ਦਿਖਾ ਕੇ ਮਨੋਰੰਜਨ ਕੀਤਾ। ਜਾਦੂ ਦੇ ਨਾਲ ਨਾਲ ਬੱਚਿਆਂ ਨੂੰ ਅੰਧ ਵਿਸ਼ਵਾਸ ਚੋਂ ਕੱਢਿਆ ਕਿ ਜਾਦੂ ਵਾਸਤੇ 'ਚ ਕਲਾ ਹੈ, ਕਾਲਾ ਨਹੀਂ, ਕ ਜਾਦੂ ਦੇ ਵਿੱਚ ਕੋਈ ਸ਼ਕਤੀ ਨਹੀਂ ਹੁੰਦੀ। ਔਰ ਬੱਚਿਆਂ ਨੂੰ ਪ੍ਰੇਰਨਾ ਕੀਤੀ ਹੈ ਕਿ ਪੇੜ ਪੌਦੇ ਜ਼ਿਆਦਾ ਤੋਂ ਜ਼ਿਆਦਾ ਲਗਾਓ ਤੇ ਨਸ਼ਿਆਂ ਤੋਂ ਦੂਰ ਰਹੋ। ਤੇ ਸਾਡੇ ਜਿਹੜਾ ਪ੍ਰੋਗਰਾਮ ਬਹੁਤ ਹੀ ਬੱਚਿਆਂ ਨੇ ਦੇਖ ਕੇ ਖੁਸ਼ ਹੋਏ ਆ ਤੇ ਟੀਚਰਾਂ ਨੇ ਵੀ ਪੂਰੀ ਸਹਾਇਤਾ ਕੀਤੀ ਹੈ ਕਿ ਪ੍ਰੋਗਰਾਮ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਸਮੇਂ-ਸਮੇਂ ਦੇ ਨਾਲ। ਮੈਂ ਚਾਹੁੰਦਾ ਕਿ ਜਿਹੜੇ ਪ੍ਰੋਗਰਾਮ ਹੈ ਸਾਰੇ ਸਕੂਲਾਂ ਵਿੱਚ ਦਿਖਾਏ ਜਾਣ, ਬੱਚਿਆਂ ਨੂੰ ਜਾਗਰੂਕ ਕੀਤਾ ਜਾਵੇ, ਨਸ਼ਿਆਂ ਤੋਂ ਦੂਰ ਰਹਿਣ ਦੀ ਜਿਹੜੀ ਅਸੀਂ ਗਿਆਨ ਦੇ ਰਹੇ ਹਾਂ ਸਾਰੇ ਸਕੂਲਾਂ ਵਿੱਚ ਦਿੱਤਾ ਜਾਵੇ।
Arya girls senior secondary school Bathinda से बोल रही हूँ। हमारे स्कूल में आज जादू का शो रखा गया। एन एस सम्राट जी ने जो रेड क्रॉस की तरफ से जादू का शो दिखा रहे थे, बहुत ही अच्छा दिखाया। उन्होंने अपने जादू की कला से बच्चों को समाज में चल रही बुराइयों को ख़त्म करने के लिए संदेश दिया। हम उनका बहुत बहुत आभार व्यक्त करते हैं।